ਲੈ ਆ ਬੇਬੇ ਦੇਖੀ ਸਾਰਾ ਦਿਨ ਬੈਠੀ ਰਹਿੰਦੀ ਆ ਮੰਜੇ ਤੇ, ਵੀ ਨਾਲੇ ਇਹਨੂੰ ਪਤਾ ਵੀ ਘਰੇ ਮੇਰੀ ਪੋਤੀ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਨੇ, ਪਰ ਕੋਈ ਹੂੰ ਹਾਂ ਹੀ ਨਹੀਂ ਭਰਦੀ, ਹੰਗਾਰਾ ਹੀ ਨਹੀਂ ਭਰਦੀ ਕਿਸੇ ਗੱਲ ਦਾ। ਨਾ ਇਹ ਕਹਿੰਦੀ ਐ ਵੀ ਮੇਰੇ ਕੋਲੇ ਭਈ ਆਹ ਚੀਜ਼ ਪਈ ਐ ਵੀ ਮੇਰੀ ਪੋਤੀ ਦੇ ਨਿਮਿਤ ਵੀ ਮੈਂ ਆਹ ਚੀਜ਼ ਆਪਦੀ ਪੋਤੀ ਨੂੰ ਦੇਊਂਗੀ। ਇਹ ਨਾ ਕਿਉਂ ਨਹੀਂ ਲੈਂਦੀ ਮੂੰਹ ਚੋਂ ਕਿਸੇ ਗੱਲ ਦਾ ਵੀ, ਹੈਂ? ਵੀ ਮਾੜਾ ਮੋਟਾ ਤਾਂ ਪਤਾ ਲੱਗੇ ਵੀ ਕੀ ਕੁਛ ਇਹਦੇ ਕੋਲੇ ਹੈਗਾ, ਕੀ ਕੁਛ ਨਾ ਹੈਗਾ। ਨਾਲੇ ਹੁਣ ਕਿੰਨੇ ਦਿਨ ਹੋ ਗਏ ਜਿੱਦਾਂ ਦੀ ਵਿਆਹ ਦੀ ਗੱਲ ਚੱਲਦੀ ਆ, ਕਦੇ ਨਾ ਇਹ ਟਰੱਕ ਦੇ ਨੇੜੇ ਗਈ ਆ ਵੀ ਟਰੱਕ ਹੀ ਖੋਲਦੀ ਦੇਖ ਲਈ। ਜੇ ਹੁਣ ਮੈਂ ਖੋਲਦੀ ਆ ਚੋਰੀਆਂ ਜਾਂ ਮੈਂ ਪਤਾ ਕਰਦੀ ਆ ਵੀ ਕੀ ਹੈਗਾ ਕੀ ਨਾ, ਇਹ ਤਾਂ ਐਂ ਨਹੀਂ ਪਤਾ ਫਿਰ ਖੌਰੂ ਪਾ ਕੇ ਅੱਧੇ ਪਿੰਡ ਨੂੰ ਇਕੱਠਾ ਕਰ ਲੇ। ਚੱਲ ਐਂ ਕਰਦੀ ਆ, ਮੇਰੀ ਮਾਂ ਨਾਲ ਗੱਲ ਕਰਕੇ ਦੇਖਦੀ ਆ ਵੀ ਬੇਬੇ ਤੇਰੇ ਕੋਲੇ ਬੈਠੀ ਹੁੰਦੀ ਆ ਮੇਰੀ ਬੇਬੇ, ਕੋਈ ਮਾੜੀ ਮੋਟੀ ਗੱਲ ਛੇੜੀ ਆ ਰਮਨ ਦੇ ਵਿਆਹ ਦੀ ਵੀ ਭਈ ਮੈਂ ਆਹ ਕਰੂੰਗੀ ਆਹ ਕਰੂੰਗੀ।
ਰਣਦੀਪ ਕੀ ਬੁੜਬੁੜ ਕਰੀ ਜਾਂਦੀ ਐ, ਮੈਨੂੰ ਤਾਂ ਸੁਣਦਾ ਵੀ ਨਹੀਂ, ਸਮਝ ਨਹੀਂ ਆਉਂਦੀ, ਕੱਲੀ ਬੋਲੀ ਜਾਂਦੀ ਐ। ਚੱਲ ਮਾਰੀ ਜਾਣ ਦੇ ਭਕਾਈ, ਪਤਾ ਨਹੀਂ ਕੀ ਕਰਦੀ ਐ। ਜੇ ਕੋਈ ਮੇਰੀ ਗੱਲ ਕਰਨੀ ਐ ਕੁੜੇ, ਮੇਰੇ ਕੰਨ ਕੋਲੇ ਆ ਕੇ ਬੋਲ ਪਾ, ਕੀ ਕਹਿਨੀ ਐ, ਪਤਾ ਨਹੀਂ ਕੀ ਕਰੀ ਜਾਂਦੀ ਐ।
ਐਡਾ ਭੈੜਾ ਸੀਗਾ ਬੁੜਾ ਜਿਹਾ ਸਾਡਾ ਆ, ਮੇਰੀ ਜਵਾਖੜੀ ਨੂੰ ਕਿੱਥੇ ਸਿੱਟ ਕੇ ਗਿਆਗਾ। ਨਾ ਬੁੜੀ ਜੀ ਮੰਗਦੀ ਆ ਨਾ ਮੋੜਦੀ ਹੈਗੀ। ਮੇਰੀ ਧੀ ਨੂੰ ਕੁਛ ਨਹੀਂ ਦੱਸਦੀ ਵੀ ਭਾਈ ਇੰਨਾ ਕੁ ਚੱਲ ਮੈਂ ਕਰਦੀ ਆ, ਇੰਨਾ ਕੁ ਤੁਸੀਂ ਕਰੋ। ਦਾਦੀ ਦਾ ਕਿਹੜਾ ਹੱਕ ਨਹੀਂ ਬਣਦਾ ਹੁੰਦਾਗਾ? ਦਾਦੀਆਂ ਬਥੇਰਾ ਆਪਦੀਆਂ ਪੋਤੀਆਂ ਨੂੰ ਦਿੰਦੀਆਂ ਗਾ। ਇਹ ਤਾਂ ਮੌਜ ਨਾਲ ਨਾ ਟਰੰਕ ਨੂੰ ਜਿੰਦਾ ਲਾਈ ਬੈਠੀ ਹੈਗੀ, ਬੜੀ ਚੰਦਰੀ ਬੁੜੀ ਹੈਗੀ।
ਕਰੀ ਜਾਣ ਦੇ ਭਾਈ ਜਿਹੜਾ ਕੁਛ ਕਰ। ਇਹਨੂੰ ਕੀ ਹੋ ਗਿਆ? ਐਂ ਕਿਵੇਂ ਭੱਜ ਕੇ ਜੀ ਗਈ ਐ ਮੇਰੇ ਕੰਨੀ ਝਾਕ ਕੇ? ਦੇਖਾਂ ਤਾਂ ਸਹੀ ਜਾ ਕੇ ਵੀ ਕੀ ਗੱਲਾਂ ਕਰਦੀਆਂ, ਪਹਿਲਾਂ ਵੀ ਬੁੜਬੁੜ ਜੇ ਕਰੀ ਗਈ। ਚੱਲ ਦੇਖਦੀ ਆਂ ਜਾ ਕੇ।
ਨੀ ਮਾਂ ਓ ਨੀ ਕੀ ਕਰੀ ਜਾਨੀ ਆ ਤੂੰ?
ਕੁੜੀਆ ਗੋਹਾ ਜਿਹਾ ਟਾਲਦੀ ਸੀ।
ਨੀ ਛੱਡ ਗੋਹਾ, ਉਰੇ ਆ, ਗੱਲ ਸੁਣ ਮੇਰੀ।
ਚੱਲ ਨਹੀਂ, ਮੈਂ ਆਖਿਆ ਸਾਰਾ ਦਿਨ ਤੈਨੂੰ ਕੰਮਾਂ ਧੰਦਿਆਂ ਚ ਲੇਟ ਹੋ ਜਾਂਦੀ ਆ।
ਨੀ ਕੋਈ ਨਾ ਬੇਬੇ, ਕੰਮ ਵਾਲੀ ਪੁੱਛ ਕੇ ਆਵਾਂਗੇ।
ਮੈਂ ਕਿਹਾ ਮੈਂ ਇੱਧਰ ਮਾੜਾ ਹੋਰ ਹੁਣ ਤਾਂ ਕੋਈ ਕੰਮ ਵਾਲੀ ਲਾ ਤੂੰ।
ਹੋਰ
ਇਹ ਹੁਣ ਆਇਆ ਆਪਾਂ ਤਾਂ ਸਾਰਾ ਦਿਨ ਲੀੜੇ ਟਾਕੀ ਚ ਰਹਿੰਦੀਆਂ ਗਾ।
ਬੂਆ ਵੀ ਟੁੱਟਿਆ ਪਿਆ ਬੋਰਡ ਜਾ।
ਕੋਈ ਨੀ, ਹੁਣ ਸਾਰੇ ਕਰਾ ਲਾਂਗੇ, ਸੱਦਦੇ ਹੈਗੇ ਉਹਨੂੰ।
ਨੀ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆਹ ਸਾਡੇ ਵਾਲੀ ਬੁੜੀ ਦੀ ਮਾਂ ਰਾਹ ਹੀ ਨਹੀਂ ਦਿੰਦੀ ਹੈਗੀ, ਨਾ ਟਰੰਕ 'ਚ ਦਿਖਾਉਂਦੀ ਹੈ।
ਹਾਂ
ਮੈਂ ਤਾਂ ਸੁਣਿਆ ਸੀਗਾ ਸਾਡੀ ਚਾਚੀ ਤੋਂ, ਉਹ ਤਾਂ ਕਹਿੰਦੀ ਇਹਦੇ ਕੋਲੇ ਪੰਜ ਛੇ ਤੋਲੇ ਸੋਨੇ ਦੇ ਨੇ।
ਹਾਂ ਹਾਂ, ਮੈਂ ਤਾਂ ਆਪ ਆਖੀ ਜਾਂਦੀ ਹੈਗੀ, ਇਹੀ ਗੱਲ ਮੈਂ ਕਰੀ ਜਾਂਦੀ ਸੀ ਗੋਹਾ ਟਾਲਦੀ।
ਹਾਂ ਹਾਂ
ਮੈਂ ਆਖਿਆ ਲੈ ਇਹ ਤਾਂ ਰਾਹ ਹੀ ਨਹੀਂ ਦਿੰਦੀ ਗੀ। ਮੈਂ ਕਿਹਾ ਮੇਰੀ ਧੀ ਨੂੰ ਆ ਤੇਰਾ ਦਾਦਾ ਮਰ ਗਿਆ ਬੇੜਾ ਬੈਠੇ ਵਾਲਾ, ਜਿਹੜਾ ਤੈਨੂੰ ਇਹਨਾਂ 'ਚ ਸਿੱਟ ਕੇ ਗਿਆ।
ਹਾਂ, ਉਹ ਉਹ ਸੱਟ ਕੇ ਗਿਆ, ਉਹੀ ਤਾਂ ਗੱਲ ਆ। ਮੈਂ ਤਾਂ ਆਪ ਕਹਿਨੀ ਆ ਨਹੀਂ ਵੀ ਹੁਣ ਐਂ ਵੀ ਦੱਸੇ ਵੀ ਭਾਈ ਜ਼ਰੂਰੀ ਤਾਂ ਨਹੀਂ ਪੈਸੇ ਲਵਾਉਣੇ, ਭਾਈ ਇੰਨਾ ਸੋਨਾ ਮੇਰੇ ਕੋਲੇ ਪਿਆ ਗਾ, ਇਹਨੇ ਕਿਹਨੂੰ ਦੇਣਾ ਸੋਨਾ ਜਦੋਂ ਆਪਦੇ ਪੋਤੀ ਨੂੰ ਨਹੀਂ ਦਿੰਦੀ ਇਹ।
ਮੈਂ ਤਾਂ ਆਪ ਇਹੀ ਗੱਲ ਸੋਚੀ ਜਾਂਦੀ ਆ, ਮੈਂ ਕਿਹਾ ਇੰਨਾ ਇਹਦੇ ਕੋਲ ਪਿਆ ਗਾ ਸਮਾਨ ਸੱਲਾ, ਤੇ ਕੁੜੇ ਇਹ ਤਾਂ ਮੈਂ ਰਾਹ ਹੀ ਨਹੀਂ ਦਿੰਦੀ ਕੁੜੀ ਨੂੰ।
ਹਾਂ ਬੇਬੇ, ਨਾ ਕੋਈ ਦਾਜ ਦਾ ਸਮਾਨ ਦਿਖਾਉਂਦੀ ਹੈਗੀ, ਇਹਦੇ ਕੋਲੇ ਤਾਂ ਸਾਰਾ ਪਿਆ।
ਪਤਾ ਮੈਨੂੰ, ਇੱਕ ਦਿਨ ਕਰਦੀ ਸੀ ਗੱਲ, ਕਹਿੰਦੀ ਕਿ ਮੇਰੇ ਕੋਲੇ ਕਾਂਟੇ ਪਏ ਆ ਮੇਰੇ ਪੁਰਾਣੇ ਸਿਉਣੇ ਦੇ।
ਕੜਾ ਵੀ ਪਿਆ ਕਹਿੰਦੇ ਪਾਪੇ ਵਾਲਾ ਇਹਦੇ ਕੋਲੇ ਤਾਂ।
ਅੱਛਾ, ਕੜਾ ਹੈਗਾ ਵਾ?
ਹੋਰ ਪਿਆ ਗਾ ਬਾਪੂ ਜੀ ਵਾਲਾ ਕੜਾ ਇਹਦੇ ਕੋਲੇ।
ਲੈ ਫੇਰ ਜੇ ਹੁਣ ਆਪਾਂ ਨੂੰ ਕੜਾ ਦੇ ਦੇ, ਚੱਲ ਆਪਣਾ ਵਧੀਆ ਅਰਥ ਸਰ ਜੇ।
ਇਹ ਕਹਿੰਦੀ ਵੀ ਮੈਨੂੰ ਤਾਂ ਚਾਚੀ ਐਂ ਦੱਸਦੀ ਸੀ, ਕਹਿੰਦੀ ਸਵਾ ਦੋ ਤੋਲਿਆਂ ਦਾ ਤਾਂ ਕੜਾ ਸੀ ਇਹਦੇ ਕੋਲੇ, ਤੇ ਤੇਰੇ ਬਾਪੂ ਜੀ ਵਾਲੀ ਛਾਂਪ ਸੀਗੀ, ਨਾਲੇ ਨਾਲੇ ਕਾਂਟੇ ਆ ਇਹਦੇ ਕੋਲੇ, ਨਾਲੇ ਪਿੱਪਲ ਪੱਤੀਆਂ ਨੇ।
ਹਾਂ ਬੂ ਫਿਰ ਇਹ ਤਾਂ ਆਪਾਂ ਨੂੰ ਕੁਛ ਹੀ ਨਹੀਂ ਦੱਸਦੀ ਗੀ।
ਹਾਂ ਬੇਬੇ, ਫਿਰ ਮੈਂ ਤਾਂ ਆਪ ਕਹਿੰਦੀ ਆ ਵੀ ਮਾੜਾ ਮੋਟਾ ਅਰਥ ਸਰ ਜੇ ਵੀ ਫਿਰ।
ਤੂੰ ਪੁੱਛ ਕੇ ਦੇਖ ਲੈ ਇਹਨੂੰ ਵੀ ਬੇਬੇ ਜੀ ਕੋਈ ਮਾੜਾ ਮੋਟਾ ਤੇਰੇ ਕੋਲ ਹੈਗਾ, ਸਾਨੂੰ ਤੂੰ ਮਾੜਾ ਮੋਟਾ ਤਾਂ ਦੱਸ ਕੁਛ।
ਗੱਲਾਂ ਤਾਂ ਦੇਖ ਕਿਵੇਂ ਕਰਦੀਆਂ ਮਾਵਾਂ ਧੀਆਂ, ਸਾਲੀਆਂ ਲੱਗਦੀਆਂ ਇਹ ਸਿਉਨੇ ਦੀਆਂ। ਮੈਂ ਤਾਂ ਮੇਰੀ ਦੋਤੀ ਨੂੰ ਦੇਊਂ ਸਾਰਾ ਕੁਛ। ਅੱਖ ਤਾਂ ਐਸੇ ਤੀ ਐ ਆ ਜਿਹੜੀ ਮੈਂ ਚੈਨ ਪਾ ਰੱਖੀ ਐ ਵੀ ਹਾਂ ਇਹ ਲਹਾ ਲਾਂ ਬੁੜੀ ਦੇ ਗਲ ਚੋਂ, ਐ ਨਹੀਂ ਮੈਂ ਲਾ ਕੇ ਦਿੰਦੀ ਜਿਵੇਂ ਤੂੰ ਚਲਾਕੀਆਂ ਕਰਦੀ ਐ। ਪੁੱਛਾਂ ਤਾਂ ਸਹੀ ਜਾ ਕੇ ਕੁੜੇ ਕੀ ਗੱਲਾਂ ਕਰਦੀਆਂ ਇੱਥੇ।
ਲੈ ਰਣਦੀਪ, ਐਡੀ ਉਹਦੇ ਕੋਲ ਗੱਲ 'ਚ ਚੈਨੀ ਪਾ ਰੱਖੀ ਹੈਗੀ ਤੇ ਉਹਦੇ ਐਡੀ ਬੁੜੀ ਤਾਂ ਕੀ ਸੋਹਣੀ ਲੱਗਦੀ ਆ ਉਹ।
ਨਾ ਇਹ ਲੜੀ ਤਾਂ ਇਹਦੀ ਡੂਢ ਦੋ ਪੌਣੇ ਦੋ ਤੋਲਿਆਂ ਦੀ ਐ, ਇਹ ਤਾਂ ਇਹ ਹਰ ਵਕਤ ਨਹੀਂ ਲਾਉਂਦੀ। ਇਹਨੇ ਕਿਹੜਾ ਮੇਰੇ ਕਣੀ ਦੇਖਿਆ ਵੀ ਮੈਂ ਆਪਦੀ ਨੂੰਹ ਦੇ ਸ਼ੌਂਕ ਪੂਰੇ ਕਰਾਂ। ਇਹਨੇ ਤਾਂ ਜਵਾਨੀ 'ਚ ਬੇਬੇ ਸਾਰੀਆਂ ਕਹਿੰਦੀਆਂ ਨੇ ਆਪਦੇ ਸ਼ੌਂਕ ਹੀ ਪੂਰੇ ਕਰੇ ਨੇ, ਜਾਂ ਕਰੇ ਨੇ ਆਪਦੀ ਧੀ ਦੇ, ਨੂੰਹ ਬਾਰੇ ਤਾਂ ਇਹਨੇ ਕਦੇ ਸੋਚਿਆ ਹੀ ਨਹੀਂ।
ਹੋਰ ਪੁੱਤ ਤੇਰੇ ਬਾਰੇ ਤੇ ਇਹਨੇ ਕਿਤੇ ਵੀ ਨਹੀਂ ਸੋਚਿਆਗਾ।
ਫਿਰ ਹੁਣ ਪੋਤੇ
ਸਾਰਾ ਦਿਨ ਸ਼ਕੀਨੀ ਦਾ ਰਹਿੰਦਾ ਆਪ ਨੂੰ, ਕਿਤੇ ਨਹਾ ਲਈ, ਕਿਤੇ ਲੀੜੇ ਪਾ ਲਏ, ਕਿਤੇ ਜੋੜਾ ਜੁੱਤੀ ਧੋ ਲਿਆ, ਸਾਰਾ ਦਿਨ ਇਹ ਹੀ ਕੁਛ ਹੀ ਕਰੀ ਜਾਂਦੀ ਹੈ।
ਹਾਂ ਬੇਬੇ, ਫਿਰ ਪੋਤੀ ਬਾਰੇ ਤਾਂ ਸੋਚ ਲੈ ਹੁਣ, ਅਗਲਾ ਵੀ ਚੱਲ ਕਹਿੰਦਾ, ਹੁਣ ਉਹ ਵੀ ਰਮਨ ਵੀ ਆਸ ਕਰਦੀ ਆ, ਦੇਖ ਲਾ ਕਹਿੰਦੀ ਵੀ ਮੇਰੀ ਦਾਦੀ ਦੀਆਂ ਚੀਜ਼ਾਂ ਤੇ ਫਿਰ ਪੋਤੀਆਂ ਦਾ ਹੱਕ ਹੁੰਦਾ।
ਹਾਂ ਕਰਦੀ ਹੈਗੀ।
ਇਹ ਕਿੱਧਰੋਂ ਆ ਗਈ? ਨੀ ਬੇਬੇ, ਆ ਤੂੰ ਕਿਵੇਂ ਆ ਗਈ ਕੁੜੇ? ਪਈ ਸੀ ਤੂੰ ਤਾਂ ਚੰਗੀ ਭਲੀ।
ਆ ਜਾ, ਕੋਈ ਨੀ, ਬਹਿ ਜਾਂਦੇ, ਬਹਿ ਜਾ।
ਮੈਂ ਤਾਂ ਪਈ ਤਾਂ ਹੈਗੀ ਸੀ
ਕੋਈ ਨੀ ਭੈਣੇ, ਕੋਈ ਨੀ, ਕੋਈ ਨੀ, ਬਹਿ ਜਾ।
ਹਾਂ ਵੇ,
ਤੇ
ਹਾਂ
ਅਸੀਂ ਤਾਂ ਪਸ਼ੂ ਆਂ ਜਿਵੇਂ ਵੇਖਦੀਆਂ ਸੀਗੀਆਂ, ਮੈਂ ਕਿਹਾ ਇਹਨਾਂ ਨੂੰ ਨੀਰਾ ਚਾਰਾ ਪਾ ਦਈਏ।
ਅੱਛਾ
ਹਾਂ,
ਹਾਂ
ਆ ਗੱਲਾਂ ਜੀਆਂ ਕੀ ਕਰੀ ਜਾਂਦੀਆਂ ਸੀ?
ਉਹ ਤਾਂ ਆਹ ਕੁੜੀ ਦੇ ਵਿਆਹ ਦੀਆਂ ਗੱਲਾਂ ਕਰੀ ਜਾਂਦੀਆਂ ਸੀਗੀਆਂ। ਮੈਂ ਆਖਿਆ ਹੁਣ ਭਾਈ ਮਾੜਾ ਮੋਟਾ ਜਿਹੜਾ ਤੁਸੀਂ ਕਰਾਉਣਾ ਆਪਣੀ ਸਾਈ ਸੂਈ ਫੜਾਇਆ ਉਹ।
ਹਾਂ
ਨਾਲੇ ਐਂ ਕਹਿੰਦੀ ਸੀ ਵੀ ਰਾਮਣੇ ਹੁਣ ਆ ਜਾਂਦੀ, ਚੱਲ ਪੇਪਰ ਪੂਪਰ ਹੋ ਗਏ ਸੀ ਵੀ ਹੁਣ ਤਾਂ ਵਿਆਹ ਦੇ ਦਿਨ ਨੇੜੇ ਹੋ ਗਏ ਆਪਣੀ।
ਹਾਂ
ਹੋਰ ਕੋਈ ਮਾੜਾ ਮੋਟਾ ਆਪਾਂ ਵੀ ਦੇਖ ਭਾਲ ਲੈਂਦੀਆਂ ਭੈਣੇ, ਕੋਈ ਚੀਜ਼ ਵੀ ਕਿੰਨੀ ਕੁ ਹੈਗੀ ਤੇਰੇ ਲਵੇ ਤੇ ਕਿੰਨੀ ਕੁ ਉਹ ਆ।
ਮੇਰੇ ਕੋਲੇ ਨਾ ਮੇਰੇ ਕੋਲੇ ਕੀ ਹੈ? ਮੇਰੇ ਕੋਲੇ ਕੀ ਠੈਂਗਾ ਹੈ? ਭਾਲਦੀਆਂ ਮੈਥੋਂ, ਮੈਨੂੰ ਕਹਿੰਦੀਆਂ ਬੁੜੀ ਨੂੰ ਕਿ ਤੇਰੇ ਕੋਲੇ ਚੀਜ਼ ਵਾਸਤੇ। ਭੈਣੇ ਮਾੜੀ ਮੋਟੀ ਸੰਗ ਆਉਂਦੀ ਹੈ ਕਿ ਨਹੀਂ?
ਭੈਣ ਜੀ ਸੰਗ ਵਾਲੀ ਕਿਹੜੀ ਗੱਲ ਹੈਗੀ, ਜਿਹੜੀ ਕੋਈ ਮਾੜੀ ਮੋਟੀ ਚੀਜ਼ ਹੈਗੀ ਹੈਗੀ ਚੱਲ ਤੂੰ ਦੱਸ ਦੇ ਵੀ ਭਾਈ ਇੰਨਾ ਕੁ ਮੇਰੇ ਕੋਲੇ ਹੈਗਾ। ਕਰਨਾ ਤਾਂ ਭੈਣ ਜੀ ਆਪਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਪਊਗਾ।
ਆਹੋ ਭਾਈ, ਆ ਜਿਹੜੀਆਂ ਦੋ ਮੇਰੇ ਪਾਈਆਂ ਇਹ ਚੁੱਭਦੀਆਂ ਸੋਨੂੰ ਤਾਂ। ਇਹ ਤਾਂ ਭਾਈ ਮੈਂ ਤਾਂ ਪਹਿਲੇ ਦਿਨ ਹੀ ਪਾ ਰੱਖੀਆਂ। ਇਹਦੇ ਸਹੁਰੇ ਨੇ ਕਿਹਾ ਸੀ ਵੀ ਲੈ ਭਗਵਾਨ ਨੇ ਜਿਹੜੀਆਂ ਤੂੰ ਪਾ ਲੀਆਂ ਉਹ ਗਲੋਂ ਲਾਉਣੀਆਂ ਨਹੀਂ ਕੰਨਾਂ ਚੋਂ, ਤੇ ਪਾਈ ਰੱਖੀ। ਇਹ ਤਾਂ ਭਾਈ ਹੁਣ ਮੇਰੇ ਮਰੀ ਦੀ ਲਾਹੋਗੇ ਤੁਸੀਂ, ਜਿਉਂਦੇ ਜਿਉਂਦੇ ਤਾਂ ਮੈਂ ਦਿੰਦੀ ਨਹੀਂ ਕਿਸੇ ਨੂੰ।
ਲੈ ਬੇਬੇ, ਫਿਰ ਮਰੇ ਤੋਂ ਕੀ ਕਰਨਾ, ਫਿਰ ਵਿੱਚ ਆ ਕੇ ਕੁੜੀ ਰੌਲਾ ਪਾਊਗੀ ਵੀ ਮੇਰੀ ਮਾਂ ਦੀਆਂ ਨੇ ਮੇਰਾ ਹੱਕ ਹੈਗਾ। ਮੇਰੀ ਗੱਲ ਸੁਣ ਬੇਬੇ, ਉਦੋਂ ਕਿਹਨੇ ਦੇਖੀਆਂ ਨੇ ਫਿਰ? ਨਾਲੇ ਹੁਣ ਜਦੋਂ ਲੋੜ ਹੋਵੇ ਬੰਦੇ ਦੇ ਚੀਜ਼ ਉਦੋਂ ਨਾ ਕੰਮ ਆਵੇ, ਮਗਰੋਂ ਕੀ ਕਰਨੀ ਆ ਫਿਰ ਆਪਾਂ?
ਹੋਰ ਨਾਲੇ ਇਹਦੇ ਪੁੱਤਰ ਨਹੀਂ ਦੇਖ ਤੂੰ ਗਰੀਬ ਕੰਨੀ ਵੀ ਚੱਲ ਮੇਰੇ ਪੁੱਤ ਨੂੰ ਕੋਈ ਮਾੜਾ ਮੋਟਾ ਸਵੇਤਾ ਲੱਗ ਜੂਗਾ।
ਭੈਣ ਜੀ ਮੇਰੀ ਗੱਲ ਸੁਣ, ਸਵੇਤਾ ਲੱਗ ਜੂ, ਨਾਨਕਿਆਂ ਦਾ ਕਿਹੜਾ ਹੱਕ ਨਹੀਂ ਹੈ? ਨਾਨਕਿਆਂ ਦਾ ਬਰਾਬਰ ਹੱਕ ਹੁੰਦਾ। ਤੁਸੀਂ ਬੈਠੇ ਸੁੱਖ ਨਾਲ ਨਾਨਕੇ, ਤੁਸੀਂ ਸਹਾਰਾ ਲਾਇਓ।
ਕੋਈ ਨੀ ਭੈਣ ਜੀ, ਅਸੀਂ ਵੀ ਕਰਾਂਗੇ ਜਿੰਨੇ ਕੁ ਜੋਗੇ ਹੈਗੇ ਆਂਗੇ, ਅਸੀਂ ਕਿਹੜਾ ਲੁਕਦੇ ਆਂਗੇ ਆਪਦੀ ਦੋਹਤੀ ਤੋਂ।
ਨੀ
ਨਾ ਫਿਰ ਮੈਂ ਕਿਹੜਾ ਪੋਤੀ ਤੋਂ ਲੁਕਦੀ ਐ? ਮੇਰੇ ਕੋਲ ਕੀ ਐ? ਪਤਾ ਹੀ ਐ ਭਾਈ ਮੇਰਾ ਤਾਂ ਇਹਨਾਂ ਨੂੰ ਸਾਰਾ।
ਲੈ ਮਾਂ, ਕਰ ਲੈ ਇਹਦੇ ਨਾਲ ਗੱਲ, ਇਹ ਨਹੀਂ ਬਾਰੇ ਆਉਣ ਦਿੰਦੀ। ਮੈਂ ਤੈਨੂੰ ਆਖਿਆ ਤਾਂ ਹੈਗਾ ਸੀਗਾ, ਤੂੰ ਹੀ ਛੇੜ ਕੇ ਬਹਿ ਜਾਣੀ ਆ। ਜਿਹੋ ਜਿਹਾ ਮੇਰੀ ਧੀ ਦੇ ਕਰਮਾਂ 'ਚ ਹੋਇਆ ਉਹਨਾਂ ਦਾ ਬਣ ਜੂ, ਉਹਨਾਂ ਦਾ ਕਰਮ ਨੇਗੇ ਇਹ ਤਾਂ ਫਿਰ ਹੁਣ ਤੈਨੂੰ ਪਤਾ ਹੀ ਹੈਗਾ। ਚੱਲ ਆ ਜਾ ਮਾਂ, ਆਪਾਂ ਤਾਂ ਚੱਲੀਏ। ਆ ਜਾ ਆ ਜਾ ਮਾਂ, ਕੋਈ ਫਾਇਦਾ ਨਹੀਂ ਇੱਥੇ ਬੈਠਣ ਦਾ। ਭੱਜਿਆ
ਚੱਲ ਭਾਈ ਮੈਂ ਤਾਂ ਆਇਆ ਨਹੀਂ ਸੀ, ਚੱਲ ਕੋਈ ਮਾੜਾ ਮੋਟਾ ਰਲ ਮਿਲ ਕੇ ਹੋ ਜਾਂਦਾ।
ਬੇਬੇ, ਰਲਣ ਮਿਲਣ ਵਾਲੀਆਂ ਕੋਈ ਗੱਲਾਂ ਹੀ ਹੈ ਨਹੀਂ ਆ।
ਹੋਰ ਆਇਆ ਭੈਣ ਜੀ, ਮਹਿੰਗਾਈ ਹੈਗੀ ਹੈਗੀ, ਕੋਈ ਚੀਜ਼ ਹੁਣ ਆਪਾਂ ਨੂੰ ਦਿੱਤੇ ਲਏ ਬਿਨਾਂ ਸਰਨਾ ਨੀਗਾ। ਫਿਰ ਤੇਰੀ ਸਲਾਹ ਗੀ।
ਭੈਣ ਜੀ ਨਿਆਣੀ ਨਹੀਂ, ਬੁੜੀ ਹੋਈ ਪਈ ਐ, ਸਭ ਪਤਾ ਭੈਣ ਜੀ ਨੂੰ।
ਚੱਲ ਬੇਬੇ, ਫਿਰ ਲੜਦੀ ਕਾਹਤੋਂ ਆ? ਮੇਰੀ ਮਾਂ ਨੇ ਤਾਂ ਸੁੱਤੇ ਸੁਆਹ ਗੱਲ ਕਹੀ ਆ। ਨਾਲੇ ਨਾਲੇ ਉਹਦੀ ਇੱਜ਼ਤ ਕਾਹਤੋਂ ਲਾਉਣੀ ਹੁੰਨੀ ਆ ਅਗਲੀ ਦੀ, ਉਹ ਕੰਮ ਕਰਾਉਣ ਆਈ ਆ।
ਚੱਲ ਚੰਗਾ। ਚੱਲ ਭਾਈ ਫਿਰ ਕਰਾ ਦੇ ਜੇ ਕ- ਕੰਮ ਕਰਾਉਣਾ ਹੀ ਐ, ਆਪਦੀ ਧੀ ਦਾ ਕਰਾਉਣਾ ਹੀ ਐ, ਮੇਰਾ ਤਾਂ ਨਹੀਂ ਕੋਈ ਕੰਮ ਕਰਦੀ। ਗੱਲਾਂ ਦੇਖ ਕਰਦੀਆਂ। ਨਾ ਮੈਂ ਤਾਂ ਮੇਰਾ ਟਰੰਕ ਦੇਖਾਂ ਜਾ ਕੇ। ਦੇਖ ਲੈ ਮਾਵਾਂ ਧੀਆਂ ਕਿਵੇਂ ਉਛਲਦੀਆਂ ਫਿਰਦੀਆਂ ਵੀ ਬੁੜੀ ਦਾ ਸਿਉਣਾ। ਮੈਂ ਤਾਂ ਮੇਰੀ ਦੋਹਤੀ ਨੂੰ ਦੇਊਂਗੀ ਭਾਈ, ਨਾਨਕ ਚੱਕ ਭਰ ਕੇ ਆਉਂਗੀ। ਉੱਥੇ ਸਰੀਕੇ 'ਚ ਕੀ ਨੱਕ ਰਹੂਗਾ ਮੇਰੀ ਧੀ ਦਾ ਵੀ ਭਾਈ ਨਾਨੀ ਕੀ ਕਰਕੇ ਗਈ ਐ। ਦੇਖਦੀ ਆ ਟਰੰਕ ਜਾ ਕੇ, ਇਹਨਾਂ ਦਾ ਕੀ ਪਤਾ ਕਿਤੇ ਟਰੰਕ ਨੂੰ ਹੱਥ ਮਾਰ ਲੈਣ।
ਹੁਣ ਕੀ ਕਰਦੀ ਆ ਹੁਣ ਤੂੰ?
ਨੀ ਮਾਂ, ਮੈਂ ਤਾਂ ਚਾਹ ਦੀ ਘੁੱਟ ਕਰਦੀ ਸੀ, ਹੋਰ ਦੱਸ ਕੀ ਕਰਨਾ ਸੀਗਾ?
ਹੋਰ ਚਾਹ ਦਾ ਵੀ ਟਾਈਮ ਹੋਇਆ ਪਿਆ ਗਾ, ਚਾਹ ਬਣਾ ਲਾ ਘੁੱਟ।
ਹੋਰ
ਨਾਲ ਮੈਂ ਤੈਨੂੰ ਆਇਆ ਨਹੀਂ ਆ, ਤੁਹਾਡੀ ਬੁੜੀ ਜੀ ਦੇਖ ਲਾ ਹਨਾ, ਮਗਰੇ ਮਗਰ ਮਗਰੇ ਮਗਰ ਫਿਰਦੀ ਹੈਗੀ ਆਪਣੇ।
ਹੋਰ ਉਹੀ ਤਾਂ ਗੱਲ ਆ। ਬਿੜਕਾ ਲੈਂਦੀ ਫਿਰਦੀ ਆ ਸੂਹਾ।
ਹਾਂ ਵੀ ਕੀ ਕਹਿੰਦੀ ਇਹਦੀ ਮਾਂ, ਲੈ ਮੈਂ ਕੀ ਕਹਿਣਾਗਾ ਭਾਈ, ਜਿਹੇ ਜਿਹੇ ਸਾਥੋਂ ਸਰੇ ਅਸੀਂ ਲਿਆਵਾਂਗੇ। ਤੇ ਹੁਣ ਉਹੀ ਗੱਲ, ਤੇਰੀ ਤਾਂ ਪੋਤੀ ਹੈਗੀ ਵੀ ਸੋਰ ਤਾਂ ਮੇਨ ਗੱਲ ਆ ਤੂੰ ਤਾਂ।
ਹਾਂ, ਫਿਰ ਤੂੰ ਸੁਣਾ ਹੀ ਰਹੀ ਹੁਣ, ਜੇ ਤੈਨੂੰ ਕਿਤੇ ਟਿੱਕ ਉਹ ਟੱਕਰੀ ਜਾਂ ਤੈਨੂੰ ਕੁਛ ਬੋਲੀ ਗੱਲ।
ਹਾਂ ਜੇ ਹੁਣ ਮੈਨੂੰ ਕੁਛ ਕਹਿਣ ਲੱਗੀ ਫਿਰ ਭਾਈ ਮੈਂ ਕਹਿ ਦੂੰਗੀ, ਫਿਰ ਨਾ ਤੂੰ ਆਖੀ ਵੀ ਮਾਂ ਤੂੰ ਲੜਦੀ ਐ ਇਹਦੇ ਨਾਲ।
ਨਾ, ਮੈਂ ਤਾਂ ਐਂ ਕਹਿੰਦੀ ਨੀ, ਤੂੰ ਕਹਿੰਦੇ ਭੈਣੇ ਮੇਰੇ ਕੋਲ ਤਾਂ ਇੱਕ ਚੂੜੀ ਐ।
ਹਾਂ ਵੀ ਭਾਈ ਮੇਰੇ ਕੋਲ ਤਾਂ ਇੱਕ ਚੂੜੀ ਹੈਗੀ ਆ, ਉਹ ਮੈਂ ਆਪਦੀ ਦੋਹਤੀ ਨੂੰ ਪਾ ਦੂੰਗੀ।
ਬੇਬੇ, ਇਹ ਚੀਜ਼ ਤਾਂ ਮੈਂ ਤੈਨੂੰ ਪਹਿਲਾਂ ਹੀ ਆਖੀ ਸੀ, ਦੇਖ ਲੈ ਮੈਂ ਤਾਂ ਆਪਣੇ ਮੁੰਡੇ ਦੇ ਸਾਹਮਣੇ ਵੀ ਕਿਹਾ ਹੀ ਸੀ ਤੇ ਬਹੂ ਦੇ ਸਾਹਮਣੇ ਵੀ। ਹੁਣ ਆਹ ਸਾਡੀ ਕੁੜੀ ਆ ਲਾਵਾ ਲੁਤਰੀ, ਇਹ ਲੋਚਦੀ ਆ ਆਪਦੇ ਘਰ ਨੂੰ ਵੀ ਮੇਰੇ ਕੋਲੇ ਹੋਵੇ ਸਾਰਾ ਕੁਝ, ਮੇਰੇ ਕੋਲੇ ਹੋਵੇ, ਉੱਤੋਂ ਮਿੱਠੀ ਵਿੱਚੋਂ ਲੁੱਚੀ। ਹੁਣ ਆਪਦੀ ਮਾਂ ਨੂੰ ਕਹਿ ਨਹੀਂ ਸਕਦੀ
ਕੁੜੀ ਦਾ ਹੱਕ ਬਣਦਾ ਹੁਣ ਕਹਿਣ ਦਾ ਵੀ ਮਾਂ ਮੇਰੇ ਘਰੇ ਰੱਬ ਦਾ ਦਿੱਤਾ ਬਹੁਤ ਕੁਛ ਆਗਾ, ਸੱਤ ਕਿੱਲੇ ਆਉਂਦੇ ਵਾਹਣ ਦੇ ਹੈ ਤੇ ਬਾਕੀ ਦੁੱਧ ਬਾਅਦ ਪਾਉਂਦੇ ਉਹ ਇੰਨਾ ਤੇ ਐਡਾ ਤਕੜਾ ਉਹਨਾਂ ਦਾ ਘਰ ਹੈਗਾ, ਤੇ ਵੀ ਤੂੰ ਕਿਉਂ ਲਾਲਚ ਕਰਦੀ ਆ ਇੱਥੋਂ ਦਾ?
ਹਾਂ ਹਾਂ, ਵਾਹਣ ਦੇ। ਹਾਂ ਹਾਂ, ਜਿੱਦੇ ਦਾ ਵਿਆਹ ਕਢਾਇਆ ਕੁੜੀ ਦਾ ਆ ਕੇ ਨਹੀਂ ਖੜੀ, ਉਹੀ ਗੱਲ ਕਹਿ ਦਿੰਦੇ ਨੇ ਕਿ ਭੈਣ ਭਰਾ ਸੱਜੀਆਂ ਖੱਬੀਆਂ ਬਾਹਾਂ।
ਹਾਂ,
ਅੱਜ ਕੱਲ ਕੋਈ ਨਹੀਂ, ਅੱਜ ਕੱਲ ਕਲਯੁੱਗ ਆ, ਕੋਈ ਨਹੀਂ ਕਿਸੇ ਦੇ ਖੜਦਾ ਆ ਕੇ, ਕੌਣ ਕਿਸੇ ਦਾ ਸਾਥ ਦਿੰਦਾ?
ਕੋਈ ਨਹੀਂ ਦਿੰਦਾ ਗਾ, ਜਾਂ ਤਾਂ ਉਹੀ ਗੱਲ ਜਿਹਨੂੰ ਸਰਦਾ ਨਾ ਜਮਾ ਉਹ ਖੜੂਗਾ।
ਉਹ ਖੜੂਗਾ।
ਹਾਂ,
ਨਹੀਂ ਬੇਬੇ, ਅਗਲਾ ਫਿਰ ਹਾਂ ਕਹਿ ਦਿੰਦਾ ਕਿ ਕੁੜੀਆਂ ਨਾਲੋਂ ਟੁੱਟ ਗਏ ਆ, ਬੁੜੀ ਨੂੰ ਫਲਾਨਾ ਐ ਕਰਦਾ। ਉਹ ਬੇਬੇ ਸਾਰੇ ਕਸੂਰ ਹੁੰਦੇ ਨੇ, ਹੁਣ ਤੂੰ ਦੇਖ ਲੈ ਸਾਡੇ ਘਰ ਦੀ ਕਹਾਣੀ।
ਕਸੂਰ ਆ ਤਾਂ ਫੇਰ ਹੀ ਅਗਲਾ ਮ- ਨੱਕੋ ਮੂੰਹੋਂ ਲਾਉਂਦਾਗਾ। ਆ ਕੁੜੀ ਦਾ ਹੁਣ ਹੱਕ ਨਹੀਂ ਬਣਦਾ ਆਉਂਦਾ ਵੀ ਸਾਰੇ ਪੰਦਰਾਂ ਦਿਨ ਤਾਂ ਵਿਆਹ 'ਚ ਰਹਿ ਗਏ, ਵੀ ਮਾੜਾ ਮੋਟਾ ਮੈਂ ਪੁੱਛਾਂ ਦੱਸਾਂ ਵੀ ਆਦੀ ਮਾਂ ਨੂੰ ਕਹਾਂ ਕੁਛ ਵੀ ਮਾਂ ਇੰਨਾ ਕੁ ਤੂੰ ਕਰ, ਇੰਨਾ ਕੁ ਬਾਈ ਕਰਦਾਗਾ।
ਹਾਂ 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 ਹਾਂ। ਨਹੀਂ ਹੁਣ ਫਿਰ ਸਾਡੀ ਬੁੜੀ ਨੂੰ ਐ ਨਹੀਂ ਸ਼ਰਮ ਚਾਹੀਦੀ, ਖੁੰਡੀ ਚੱਕੀ ਫਿਰਦੀ ਐ, ਚੰਗੀਆਂ ਪਾਉਂਦੀ ਐ ਚੈਨਾਂ, ਵੀ ਤੇਰੀ ਉਮਰ ਆ ਹੁਣ ਮਾਰ ਕੇ ਕੋਈ ਗਿੱਚੀ ਚਾਵਲੇ ਤੇਰੇ ਸਾਰੇ ਲੈ ਜੂ ਪੱਟ ਕੇ ਜਿਹੜਾ ਪਾਇਆ
ਹਾਂ, ਉਮਰ ਆ ਗਈ। ਹਾਂ, ਨਾਲੇ ਇਹਨੂੰ ਫਿਰ ਸਬਰ ਆ ਜਾਊਗਾ ਜਿੱਦਾਂ ਇਹ ਪੱਟ ਕੇ ਤਾਂ ਹੁਣ ਸਿੱਟਤੀ ਪਰਾਂ।
ਸਿੱਟਤੀ ਪਰਾਂ।
ਹਾਂ,
ਨਾਲੇ ਬੇਬੇ ਮੇਰੀ ਗੱਲ ਸੁਣ, ਆ ਤੇਰੀ ਦੋਤੀ ਦਾ ਦੇਖਿਆ ਕਿਹਨੇ ਦੇਖਣਾ, ਦੇਖੂ ਨਾ ਤਾਂ ਪੋਤੀ ਤੋਂ ਹੀ ਨਿਕਲਦਾ।
ਪੋਤੀ ਤੋਂ ਨਿਕਲੂਗਾ ਇਹ ਆਪਦੇ ਜਣੇ ਆਇਆ ਵੀ ਉੱਥੇ ਉਹਦੇ ਸਰੀਕੇ ਚ ਮੈਂ ਵੱਡੀ ਹੋ ਕੇ ਆਉਂਗੀ।
ਹਾਂ, ਉਹ ਆਏ ਨਹੀਂ ਵੱਡਾ ਹੋਇਆ ਜਾਂਦਾ।
ਹਾਂ, ਆ ਥੋੜਾ ਵੱਡਾ ਹੁੰਦਾ ਜਾ ਐ ਕਰ, ਉਹ ਗੋਹਾ ਪੱਥਿਆ ਜਾ ਕੇ ਮੈਂ ਧਰਦੀ ਚਾਹ।
ਹਾਂ ਆ ਚੱਲ ਨਿਗਾਹ ਰੱਖੀ ਬੇਬੇ, ਨਾਲੇ ਐਵੇਂ ਨਾ ਬੋਲੀ, ਇਹ ਤਾਂ ਅੱਧਾ ਪਿੰਡ ਇਕੱਠਾ ਕਰ ਲੂ ਇੱਥੇ, ਆਪਦੇ ਭਰਾਵਾਂ ਨੂੰ ਸੱਦ ਲੂ, ਰਿਸ਼ਤੇਦਾਰ ਇਕੱਠੇ ਕਰ ਲੂਗੀ।
ਸੱਦ ਲੂ ਤਾਂ ਸੱਦ ਲੈ, ਫਿਰ ਮੈਂ ਤਾਂ ਸੱਚੀ ਗੱਲ ਤਾਂ ਭਾਈ ਰਹਿੰਦੀ ਨੀ ਮੂੰਹ ਤੇ ਆਈ।
ਨਹੀਂ ਕੁੜੀ ਦਾ ਤਾਂ ਹੱਕ ਸੀ, ਕੁੜੀ ਸੱਚੀ ਨੂੰ ਸੱਚੀ ਗੱਲ ਕਹਿੰਦੀ ਨਹੀਂ, ਹੁਣ ਹੱਕ ਸੀ ਵੀ ਲੈ ਮਾਂ ਆ ਜਿਹੋ ਜਿਹਾ ਬਣਦਾ ਜਿਹੜਾ ਮੇਰਾ ਤੋਲਾ ਡੂਢ ਤੋਲਾ ਵੀ ਚੱਲ ਨਾਨਕ ਸ਼ੱਕ ਚ ਉਹ ਤੂੰ ਰੱਖ ਲੈ, ਤੇ ਭਾਈ ਦੂਜਾ ਚੱਲ ਆਪਦੀਆਂ ਪੋਤੀਆਂ ਦਾ ਕਰ ਦੇ।
ਉਹ ਤਾਂ ਆਪ ਲਾਲਚਣ ਆ ਗਈ, ਉਹ ਕਿੱਥੋਂ ਕਹਿ ਦੂਗੀ ਉਹਨੂੰ ਆਇਆ ਵੀ ਮੈਂ ਇਕੱਠਾ ਕਰ ਲਾਂ ਸਾਰਾ।
ਲਾਲਚ। ਹਾਂ, ਨੀ ਟਰੰਕ ਦੀ ਕੁੰਜੀ ਸਾਰਾ ਦਿਨ ਗੀਜੇ 'ਚ ਹੀ।
ਨੀ ਨਾਲੇ ਨਾਲ ਬੰਨੀ ਰੱਖਦੀ ਆ ਉੱਥੇ ਬੈਠੀ ਤੇ ਨਾਲੇ ਨਾਲ ਕੁੰਜੀ ਬੰਨੀ ਬੈਠੀ, ਮੈਂ ਕਿਹਾ ਭਾਵੇਂ ਕੋਈ ਨਾ ਦੀ ਗਿੱਚੀ ਚ ਮਾਰ ਕੇ ਦੋ ਖੋਲੇ।
ਹਾਂ, ਉਹ ਖੋਲ ਨੀ, ਨਾਲੇ ਆਏ ਨੀ ਸ਼ਰਮ ਆਉਂਦੀ ਵੀ ਅਸੀਂ ਤੇਰਾ ਅੱਜ ਤੱਕ ਕੋਈ ਸਮਾਨ ਨੀ ਛੇੜਿਆ, ਵੀ ਹੁਣ ਤੇਰੇ ਤੇ ਕੀ ਹੱਥ ਲੱਗ।
ਹਾਂ, ਸਾਰਾ ਦਿਨ ਕੂਚਾ ਕਚਾਈ, ਅੱਡੀਆਂ ਕੂਚ ਲੀਆਂ, ਬਾਹਾਂ ਕੂਚ ਲੀਆਂ।
ਨੀ ਬੇਬੇ, ਜਿਹੜੀ ਗੱਲ ਚਾਚੀ ਕਹਿੰਦੀ ਸੀ ਲੈ ਵੀ ਇਹਦੇ ਕੋਲ ਇੰਨਾ ਸੋਨਾ ਹੋਊ ਕੁੜੇ, ਮੈਨੂੰ ਤਾਂ ਕਹਿੰਦੀ ਨੀ, ਮੈਨੂੰ ਤਾਂ ਕਹਿੰਦੀ ਹੈ ਹੀ ਨਹੀਂ ਮੇਰੇ ਕੋਲ ਇੰਨਾ
ਹੋਊਗਾ, ਉਹ ਸੂਣੀ ਵਾਲੀ ਹੈਗੀ ਰੱਖੀ ਬੈਠੀ ਹੋਊ। ਆਹ ਪੈਨਸ਼ਨ ਆਉਂਦੀ ਆ, ਉਹ ਇਕੱਠੀ ਕਰ ਲੈਂਦੀ, ਦਿੰਦੀ ਆ ਸਾਨੂੰ ਘਰੇ ਇਹ।
ਕੁਛ ਨਹੀਂ ਦਿੰਦੀ। ਇਹ ਤਾਂ ਕਦੇ ਮੰਗ ਲਿਆ ਦਵਾਈ ਦੇ ਬਹਾਨੇ ਦੋ ਮੰਗ ਲਿਆ, ਕਦੇ ਚਾਰ ਮੰਗ ਲਿਆ, ਇਹ ਤਾਂ ਸਾਰਾ ਗੋਝੀ ਕਰੀ ਜਾਂਦੀ ਐ।
ਹਾਂ, ਦਵਾਈਆਂ ਕਿਹੜੀਆਂ ਲੈਂਦੀ ਆ, ਇਹਨੂੰ ਕੁਛ ਨਹੀਂ ਹੋਇਆ।
ਜਿੱਦੇ ਕੁੜੀ ਆਉਂਦੀ ਐ ਚੱਕ ਲੈਂਦੀ ਐ ਮੁੱਠੀ 'ਚ, ਫਿਰ ਅਗਲਾ ਕਹਿੰਦਾ ਆ ਕੇ ਭਰਜਾਈਆਂ ਮਾੜੀਆਂ।
ਹਾਂ, ਭਰਜਾਈਆਂ ਮਾੜੀਆਂ ਗਾ। ਚੱਲ ਕੋਈ ਨੀ, ਮੈਂ ਚਾਹ ਹਾਂ ਧਰਦੀ ਚਾਹ ਤੂੰ।
ਚੱਲ ਮੈਂ ਧਰ ਚਾਹ ਫਿਰ, ਉਹਨੂੰ ਡੰਮ ਦੀ ਮੱਥਾ ਦੁੱਧ 'ਚ ਪੱਤੀ ਪਾ ਕੇ।
ਹਾਂ, ਅੱਜ ਕੋਈ ਨੀ, ਮੈਂ ਦੁੱਧ ਪਹਿਲਾਂ ਉਸੇ ਨੂੰ ਤੱਤਾ ਕਰਕੇ ਦੇ ਦਿੰਨੀ ਹੈਗੀ, ਕਰਕੇ ਦੇ ਇਹਨੂੰ ਦੁੱਧ ਤੱਤਾ। ਸਾਰਾ ਦਿਨ ਦੁੱਧ ਦੁੱਧ ਪ- ਕਰੀ ਜਾਊਗੀ ਮੈਨੂੰ, ਭਾਈ ਗਲਾਸ ਕਰ ਦੇ ਮੈਨੂੰ, ਗੜਬੀ ਕਰ ਦੇ, ਤੇ ਕੁੜਮਾਂ ਦੇ ਬਾਹਰ ਜਾਵੇਗਾ ਦੇਣ ਇਹਨੂੰ ਨੇਕੜੂ। ਉਹ ਚਾਹ ਵੀ ਨੀ ਕੁੜੀ ਜੀ ਚੱਜ ਦੀ ਕਰਦੀ ਗੀ। ਲੈ ਪਰਾਂ ਜਾ ਡੰਮਾ ਮੱਥਾ।
ਹਾਏ, ਓਹੋ, ਹਾਏ ਰੱਬਾ, ਆ ਵੀ ਨਾ ਜਾਣ ਕਿਤੇ। ਚੌਕੀ ਪਾਈ ਸੀ ਕਿਤੇ ਕਿਤੇ।
ਆਏ ਕਿਤੇ ਤੁਹਾਡੇ ਕੋਲ ਰੱਖ ਦੋ ਚਾਬੀਆਂ, ਮੇਰਾ ਭੜਕਾ ਲੈਣੀ ਆ। ਲੈ ਆ ਤਾਂ ਕੜਾ ਤਾਂ ਪਾ ਦੂੰ ਦੋਤ ਜਮਾਈ ਨੂੰ, ਤੇ ਆ ਪਾ ਦੂੰ ਕੁੜੀ ਨੂੰ।
ਲਿਆ ਮੈਂ ਦੁੱਧ ਜਿਹਾ ਪਾ ਕੇ ਡੰਮਾ ਉਹਦਾ ਬੇਵਾ ਦਾ ਮੱਥਾ ਉਹਦਾ।
ਆ ਕੁੜੀ ਦੇ ਸੋਹਣੇ ਲੱਗਣਗੇ, ਆ ਦੋਤੀ ਨੂੰ ਪਾ ਦੂੰਗੀ। ਆ ਬਚ ਰਹੀਆਂ, ਆ ਇਹਨਾਂ ਦਾ ਮੱਥਾ ਡੰਮ ਦੂੰਗੀ ਪਰੇ।
ਨੀ ਮੈਂ ਮਰ ਜਾ, ਕਿੰਨਾ ਸਿਉਣਾ ਰੱਖੀ ਬੈਠੀ ਹੈਗੀ ਸਾਡੀ। ਮੇਰੀ ਧੀ ਨੂੰ ਤਾਂ ਜਮੇ ਪਤਾ ਨਹੀਂ ਮੁੱਗ ਨੂੰ।
ਆ ਵੀ ਸੋਹਣੇ ਲੱਗਦੇ ਆ ਤੇ ਆ ਵੀ ਬਹੁਤ ਸੋਹਣੇ ਲੱਗਣਗੇ। ਆ ਰਹਿ ਗਈਆਂ ਵਾਲੀਆਂ ਜਿਹੀਆਂ, ਇਹ ਇਹਨਾਂ ਨੂੰ ਦੇ ਦੂੰਗੀ। ਆ ਕੜਾ ਵੀ ਭਾਈ ਪੁਰਾਣਾ ਹੈ, ਹੈਂ ਇਹਦਾ ਹੈ, ਇਹ ਪਹਿਲੇ ਦਿਨ ਹੀ ਕਹਿੰਦਾ ਸੀ ਜੇ ਮੈਂ ਮੁੱਕ ਗਿਆ ਚੱਲ ਆ ਤਾਂ ਮੇਰੀ ਉਹਨੂੰ ਪਾ ਦਾਂਗੇ ਛਿੰਦਰੀ ਨੂੰ।
ਲੈ ਇਹ ਤਾਂ ਸੀ ਸੱਤ ਤੋਲੇ ਰੱਖੀ ਬੈਠੀ ਹੈਗੀ। ਲੈ ਕੁੜੀ ਨੂੰ ਤਾਂ ਜਮੇ ਨਹੀਂ ਪਤਾਗਾ ਹੈ। ਕਹਿੰਦੀ ਮੈਂ ਤਾਂ ਦੋ ਤੇ ਜਮਾਈ ਨੂੰ ਪਾਉਂਗੀ, ਮੈਂ ਦੋਤੀ ਨੂੰ ਪਾਉਂਗੀ। ਦੱਸਦੀ ਆ ਕੁੜੀ ਨੂੰ ਜਾ ਕੇ।
ਲੈ ਭਾਈ, ਚਾਹੇ ਮੇਰੀ ਧੀ ਅੱਜ ਵਿਆਹ ਧਰ ਲੇ ਮੇਰੀ ਦੋਤੀ ਦਾ, ਮੇਰੇ ਕੋਲੇ ਤਾਂ ਸਾਰਾ ਕੁਝ ਤਿਆਰ ਆ, ਮੈਨੂੰ ਤਾਂ ਲੋੜ ਨਹੀਂ ਕਾਸੇ ਦੀ। ਹਾਂ ਹੁਣ ਐਂ ਬੰਨ ਕੇ ਰੱਖ ਦਨੀ ਆ ਭਾਈ, ਮੇਰਾ ਸਿਉਣਾ ਤਾਂ ਪਿਆ। ਮੈਨੂੰ ਐਂ ਡਰ ਸੀ, ਮੈਂ ਕਿਹਾ ਇਹਨਾਂ ਦਾ ਕੀ ਹੈ ਭਾਈ, ਜਿੰਦਾ ਜਿੰਦਾ ਭੰਨ ਕੇ ਰੱਖ ਲੈਣ। ਤੇ ਆ ਚਾਦਰ ਵੀ ਸੋਹਣੀ, ਕਿਉਂਕਿ ਮੇਰੇ ਆਪਦੇ ਹੱਥਾਂ ਦੀ ਕੱਢੀ ਹੋਈ ਹੈ, ਮੇਰੀ ਦੋਤੀ ਨੂੰ ਦੇਊਂਗੀ। ਮਾਰਦੀਆਂ ਇਹਨਾਂ ਦੀ ਧੂੜੀ ਫਿਰਦੇ, ਪਾਣੀ ਦਾ ਘੁੱਟ ਤਾਂ ਪੁੱਛਦੀਆਂ ਨਹੀਂ ਪੋਤੀਆਂ, ਪੋਤੀਆਂ ਨੂੰ ਪਾ ਦੂੰ।
ਕੁੜੇ ਕੁੜ ਗਏ ਨੀ ਕੁੜ ਗਏ, ਅੱਗ ਲੱਗੇ ਤੇਰਾ ਗੋਹਾ।
ਨੀ ਕੀ ਹੋ ਗਿਆ?
ਤੂੰ ਮੇਰੀ ਗੱਲ ਸੁਣ, ਆਹ ਮਹਲ ਬੁੜੀ ਜੀ ਨੂੰ ਨਾ ਦੁੱਧ ਤੱਤਾ ਕਰਕੇ ਦਿੰਦੀ ਸੀ ਬਾਈਤਲ ਨੂੰ, ਤੇ ਉਹਦੇ ਕੋਲ ਤਾਂ ਇੰਨਾ ਸਿਆਉਣਾ ਕੱਢੀ ਬੈਠੀ, ਟਰੰਕ ਖੋਲੀ ਬੈਠੀ ਹੈਗੀ।
ਹਾਂ। ਆ ਆ
ਹੋਰ ਐਡਾ ਤਾਂ ਕੜਾ ਗਾ ਉਹਦੇ ਕੋਲੇ, ਤੇ ਨਾਲੇ ਉਹਦੇ ਕੋਲੇ ਤਿੰਨ ਜੋੜੀਆਂ ਕਾਂਟਿਆਂ ਦੀਆਂ ਗਾ। ਤੂੰ ਅੱਗ ਲਾ ਇਹਨੂੰ ਗੋਹੇ ਨੂੰ, ਚੱਲ ਤੂੰ ਮੇਰੇ ਨਾਲ ਗੱਲ ਕਰ ਉਹਦੇ ਨਾਲ ਜਾ ਕੇ।
ਤੇ ਫਿਰ ਉਹ ਕਿਹੜਾ ਦੇ ਦੂ ਮੈਨੂੰ?
ਨਹੀਂ ਦੇ ਕੇ ਉਹਨਾਂ ਦੇ, ਫਿਰ ਆਪਾਂ ਉਹਦੇ ਨਾਲ ਗੱਲ ਤਾਂ ਕਰਗੇ।
ਚੱਲ ਚੱਲ ਆ ਜਾ, ਕਰ ਦਿਆਂਗਾ।
ਹਾਂ ਚੱਲ ਗੱਲ ਕਰ ਤੇ ਆਉਣ ਦੇ ਉਹਨੂੰ ਪਾਲੀ ਨੂੰ, ਤੇ ਨਾਲੇ ਤੂੰ ਉਹਨੂੰ ਕਹੀ ਆਖ ਵੀ ਰੁੱਗ ਸਿਆਉਣ ਦਾ ਲਈ ਬੈਠੀ ਹੈਗੀ, ਤਾਂ ਇਹ ਦੋਤੀ ਵਾਸਤੇ ਇਕੱਠਾ ਕਰਿਆ ਇਹਨੇ।
ਤਾਂਿਓ ਤਾਂ ਟਰੰਕਾਂ ਨੂੰ ਜਿੰਦੇ ਲੱਗਦੇ ਨੇ, ਜਿੰਦੇ ਵੀ ਕਿਵੇਂ ਲੁਕੋਇਆ ਕਿਵੇਂ ਜਾਊਗਾ?
ਹਾਂ
ਜੇ ਕੋਈ ਚੀਜ਼ ਉੱਗੀ ਕਰੂਗੀ ਫਿਰ ਪਤਾ ਲੱਗੂਗੀ।
ਆਏ ਕਰ ਕਰ ਦੇਖੀ ਜਾਂਦੀ ਝੂਲੀ ਵਾਲੇ ਏਡੇ ਏਡੇ ਕਾਂਟੇ, ਉਹ ਕਿਹਦੇ ਕੋਲ ਝੂਲੀ ਵਾਲੇ ਕਾਂਟੇ ਜਿਹੜੇ ਲਈ ਬੈਠੀ ਹੁਣ ਉਹ?
ਹਾਂ, ਇਹਦੇ ਇਸੇ ਦੀ ਨੇ, ਇਹਨੇ ਕਿਹੜਾ ਥੋੜੇ ਸ਼ੌਂਕ ਕਰੇ ਨੇ ਆਪਦੇ ਪੂਰੇ ਪਾ ਪਾ ਕੇ।
ਨੀ ਬਾਗਰੂ ਐਡੇ ਐਡੇ ਕਾਂਟੇ, ਐਡੇ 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 ਕਾਂਟੇ, ਤੇ ਦੋ ਜੋੜੀਆਂ ਕਾਂਟਿਆਂ ਦੀਆਂ ਗਾ।
ਹਾਂ ਹਾਂ
ਤਿੰਨ ਤਿੰਨ ਦੋ ਰਿੰਗਾਂ ਦੀਆਂ, ਇੱਕ ਕਾਂਟਿਆਂ ਦੀ, ਇੱਕ ਕੜਾ ਤੇ ਇੱਕ ਚੈਨੀ ਮਚਾਈ ਫਿਰਦੀ ਐਡੀ ਹਾਂ
ਹੂੰ ਗੱਲ ਚ ਕੋਈ ਨਾ, ਚੱਲ ਆ ਉਸੇ ਨੂੰ ਪਤਾ ਲੱਗੂ, ਉਹੀ ਦੇਊ ਇਹਨੂੰ ਦੱਸਣਾ।
ਹਾਂ ਪਾ ਚੱਲ ਆਪਾਂ ਗੱਲ ਕਰਕੇ ਵੀ ਹਾਂ ਇੰਨਾ ਸਿਆਣਾ
ਚੱਲ। ਨੀ ਮਾਂ, ਮੈਂ ਉਹਨੂੰ ਸਮਝਾਇਆ ਸੀਗਾ ਵੀ ਭਾਈ ਤੂੰ ਬੁੜੀ ਤੋਂ ਪੁੱਛ ਲੈ, ਤੂੰ ਬੁੜੀ ਤੋਂ ਪੁੱਛ ਲੈ, ਉਹ ਕਿਹੜਾ।
ਆ ਆ ਗਿਆ ਲੈ ਵੀ
ਹਾਂ, ਇਹ ਕਾਹਨੂੰ
ਕੀ ਹੋ ਗਿਆ, ਬੁੜਕਦੀਆਂ ਫਿਰਦੀਆਂ?
ਬੁੜ
ਬੁੜਕੀ ਹੈ ਨਾ ਆ ਬੁੜ ਘਰੇ ਵਿਆਹ ਤਾਂ ਰੱਖਿਆ, ਕਾਰਜ ਦਾ ਕੰਮ ਆ, ਅੱਲੇ ਪੱਲੇ ਕੁਛ ਨਹੀਂ। ਆੜਤੀਆ ਤੈਨੂੰ ਕਹਿਣਾ ਨਹੀਂ ਸੀ ਵੀ ਮੈਂ ਤਾਂ ਪੰਜ ਲੱਖ ਰੁਪਈਆ ਦੇਊਂਗਾ।
ਉਹ ਫਿਰ ਕੋਈ ਗੱਲ ਨਹੀਂ, ਘਰੇ ਕਿਹਦੇ ਕੋਲੇ ਹੁੰਦੇ ਆ, ਕਰ ਲਾਂਗੇ ਸਾਰਾ ਕੁਝ।
ਕਰ ਲੱਗੀ, ਮੈਂ ਤੇ ਤੇਰੀ ਮਾਂ ਦੀ ਗੱਲ ਕਰਦੀ ਆ ਭਾਈ।
ਬੇ ਮੈਂ
ਇੰਨਾ ਸਾਰਾ ਗੁੱਸਾ ਉਹਨਾਂ ਦਾ ਨਾ ਟਰੱਕ 'ਚ ਰੱਖੀ ਬੈਠੀ ਹੈਗੀ, ਖੋਲ ਕੇ ਦੇਖੀ ਜਾਂਦੀ ਸੀਗੀ।
ਸੋਨਾ ਹੋਰ
ਹੁਣ ਉਹਦਾ ਹੱਕ ਨਹੀਂ ਬਣਦਾ ਕੁਛ ਨਾ ਕੁਛ ਦੇਣ ਦਾ।
ਉਹ ਉਹ ਬੇਬੇ, ਫਿਰ ਮੈਨੂੰ ਪਤਾ ਵੀ ਮੇਰੀ ਮਾਂ ਕੋਲੇ ਸਿਉਣਾ ਹੈਗਾ, ਉਹ ਫਿਰ ਕਰੂਗੀ ਸਾਰਾ ਕੁਝ ਉਹ, ਤੁਸੀਂ ਕਿਉਂ ਲੜੀ ਜਾਂਦੇ ਹੋ?
ਚਿੱਟਾ ਜਵਾਬ ਦੇਗੀ ਚਿੱਟਾ।
ਉਹ ਤਾਂ ਭਾਈ ਜਵਾਬ ਦੇਗੀ, ਮੈਂ ਉਹਨੂੰ ਪੁੱਛਿਆ ਸੀ, ਕਹਿੰਦੀ ਮੇਰੇ ਕੋਲੇ ਕੁਛ ਨਹੀਂਗਾ।
ਉਹ ਤਾਂ ਸਮਾਂ ਮੇਰੀ ਮਾਂ ਨਾਲ ਲੜ ਪਈ, ਕਹਿੰਦੀ ਤੂੰ ਕੀ ਕਰੇਂਗੀ ਦੋਤੀ ਦਾ।
ਹਾਂ, ਮੇਰੇ ਨਾਲ ਲੜਦੀ ਹਜੇ। ਲੈ ਮੈਂ ਚਾਰ ਦਿਨ ਆਈ ਆਂ, ਮੈਂ ਕਿਹੜਾ ਇੱਥੇ ਕਹਾ ਗਾਦ ਗੱਡੇ ਹੈਗੇ, ਜਦੋਂ ਜਵਾਕੜੀ ਦਾ ਵਿਆਹ ਹੋਗਾ ਫਿਰ ਮੈਂ ਵਗ ਜੂੰਗੀ।
ਸੋਡੀ ਗੱਲ ਕਿਤੇ ਨਾ ਝੂਠ ਨਾ ਨਿਕਲ ਜੇ।
ਲੈ ਆਪਾਂ ਨੂੰ ਝੂਠੀਆਂ ਪਾਉਂਦਾ, ਮਾਂ ਦਾ ਬਣ ਗਿਆ।
ਲੈ ਸੁਣ, ਉਹੀ ਤਾਂ ਮੈਂ ਤੈਨੂੰ ਕਹੀ ਤਾਂ ਜਾਂਦੀ ਆ, ਉਹ ਉਹੀ ਦੇਊ ਇਹਨੂੰ ਰਿੰਗ।
ਹਾਂ,
ਉਹ ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਬੇਬੇ ਨਾਲ ਕਰਦਾ ਗੱਲ, ਮੈਂ ਪੁੱਛਣਾ ਬੇਬੇ ਨੂੰ।
ਮੈਂ ਤੈਨੂੰ ਕਹਿੰਦੀ ਨਹੀਂ ਹੁੰਦੀ ਸੀ ਵੀ ਟਰੰਕ ਨੂੰ ਜਿੰਦੇ ਐਵੇਂ ਨਹੀਂ ਲੱਗਦੇ ਮਾਂ, ਮੈਂ ਇਹਨੂੰ ਕਹਿ ਕੇ ਹਟ ਗਈ।
ਖਾਲੀ ਨੂੰ ਕੋਈ ਨਹੀਂ ਲਾਉਂਦਾ ਭਾਈ, ਖਾਲੀ ਨੂੰ ਕੋਈ ਨਹੀਂ ਲਾਉਂਦਾ, ਜੇ ਉਹ ਚ ਮਾੜਾ ਮੋਟਾ ਹੈਗਾ ਨਾ ਉਹ ਫੇਰ ਲਾਉਂਦੀ ਹੈ ਜਿੰਦਾ।
ਹਾਂ, ਤੂੰ ਤਾਂ ਕਹਿੰਦਾ ਸੀ
ਓਏ ਉਹ ਤਾਂ ਤੇਰੀ ਮੈਂ ਗੱਲ ਸਮਝਦਾ ਬੇਬੇ, ਜਿੰਦਾ ਤਾਂ ਹੁਣ ਅੱਜ ਕੱਲ ਤੈਨੂੰ ਪਤਾ ਬੇੜਾ ਤਾਂ ਮਾੜਾ ਚੱਲੀ ਜਾਂਦਾ, ਲੋਕ ਤਾਂ ਚਿੱਟੇ ਵਾਲੇ ਬੰਦੇ ਲੋਕ ਤਾਂ ਘਰੋਂ ਸਿਲੰਡਰ ਚੱਕੀ ਜਾਂਦੇ ਆ, ਹੁਣ ਕੀ ਕਰੀਏ ਹੱਲ? ਅਗਲਾ ਜਿੰਦਾ ਲਾ ਕੇ ਰੱਖਦਾ ਵੀ ਮਾੜੀ ਮੋਟੀ ਚੀਜ਼ ਨੂੰ ਵੀ।
ਆਏ ਤਾਂ ਮੈਨੂੰ ਪਤਾ ਹੈਗਾ, ਚੱਲ ਮਾੜਾ ਮੋਟਾ ਭਾਈ ਜਿੰਦਾ ਤਾਂ ਲਾਵੇ। ਚੱਲ ਮੈਂ ਉਹਨੂੰ ਪੁੱਛਿਆ ਸੀ, ਫਿਰ ਉਹ ਜੇ ਮੈਨੂੰ ਦੱਸ ਤਾਂ ਦਿੰਦੀ।
ਚੱਲ ਤੁਸੀਂ ਐਂ ਕਰੋ, ਘਬਰਾਓ ਨਾ, ਮੈਂ ਜਾਨਾ ਪੁੱਛਦਾ।
ਪੁੱਛ।
ਇਹ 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 ਬਾਰੇ ਆਜੂ, ਇਹ ਤਾਂ ਮਾਂ ਤੋਂ ਚਾਰ ਜੰਡੇ ਉੱਤਰ ਬਾਈ।
ਇਹ ਨਹੀਂ ਬਾਰੇ ਆਉਂਦਾ, ਇਹ ਤਾਂ ਇੱਕੋ ਜਿਹਾ ਮਾਂ ਪੁੱਤ, ਆਪਾਂ ਨੂੰ ਕੀਲੀ ਬੈਠੇ ਆ ਇਹ।
ਨਹੀਂ ਹੁਣ ਬੇਬੇ ਆਪਣੇ ਸਾਹਮਣੇ ਬੁੜੀ ਨੇ ਆਖਿਆ ਨਹੀਂ ਵੀ ਭਾਈ ਮੈਂ ਤਾਂ ਕੁਛ ਨਹੀਂ ਦਿੰਦੀ, ਮੈਂ ਤਾਂ ਮੇਰੀ ਧੀ ਤੇ ਮੇਰੀ ਦੋਤੀ ਵਾਸਤੇ ਆ ਜਿਹੜਾ ਕੁਛ।
ਹਾਂ, ਉਹ ਤਾਂ ਨੀ ਭਾਈ, ਮੈਂ ਤਾਂ ਉਹਦੀ ਦੋਧੀ ਵਾਸਤੇ ਰੱਖੂੰਗਾ ਨਿਸ਼ਾਨੀਆਂ, ਮੈਂ ਤਾਂ ਉਹਨੂੰ ਦੇਊਂਗੀ।
ਮੈਂ
ਦੱਸ ਪੋਤੀ ਨੂੰ ਨਿਸ਼ਾਨੀ ਕੋਈ ਦੇਣੀ? ਪੋਤੀ ਕੁਛ ਨਹੀਂ ਲੱਗਦੀ ਇਹਦੀ।
ਪੋਤੀ ਨੂੰ ਕਹਿ ਦੇ ਸਾਹਮਣ ਵਾਰੀ ਪੁੱਤ ਤੇ ਨੂੰਹ ਤੇ ਕਿ ਖੀਰ ਖਾਣ ਨੂੰ ਬਾਹਮਣੀ, ਘੋਟੇ ਖਾਣ ਨੂੰ ਰਿੱਛ।
ਹਾਂ, ਬਸ ਤੂੰ ਵੀ ਹੁਣ ਨਾ ਵਿਆਹ ਤੋਂ ਬਾਅਦ ਉਹੋ ਜਿਹੀ ਸਮਝਿਆ ਕਰੀ ਇਹਨੂੰ।
ਹਾਂ, ਮੈਂ ਕੀ ਸਮਝਣਾ, ਜੇ ਭਾਈ ਦੇਤਾ ਤਾਂ ਚੰਗੀ ਆ, ਜੇ ਨਹੀਂ ਕਰੂਗੀ ਆਪਦੀ ਕਰਤੂਤ ਖੰਡਿਆ ਲੂਗੀ।
ਹਾਂ, ਬਸ ਆਪਦਾ ਰੋਟੀ ਚਾਹ ਨਾ ਮਨਾ ਹੀ ਦਿੱਤਾ।
ਹਾਂ, ਫੇਰ ਕਹਿ ਦਿੰਦਾ ਨਹੀਂ, ਅਗਲਾ ਕਹਿੰਦਾ ਲੈ ਬਿਰਧ ਆਸ਼ਰਮ ਚ ਛੱਡਤੀ ਆ ਫਲਾਨੀ ਬੁੜੀ, ਅਗਲਾ ਐ ਨਹੀਂ ਦੇਖਦਾ ਵੀ ਕੀ ਕਰਤੂਤਾ ਕਰੀਆਂ ਨੇ।
ਹਾਂ, ਲੀੜਾ ਟਾਕੀ ਧੋਲਾ ਖਾਪਦਾ ਕਰਤੂਤਾ ਕਰੀਆਂਗਾ।
ਇੱਕ ਪੱਖ ਸੁਣ ਲੈਂਦੇ ਨੇ ਦੂਜਾ ਹਾਂ, ਪੰਜੇ ਉਂਗਲਾਂ ਨੀ ਬੇਬੇ ਇੱਕੋ ਸਾਰ ਹੁੰਦੇ।
ਬਸ ਚੁੱਪ ਕਰਕੇ ਨਾ ਫਿਰ ਮੁੜ ਕੇ ਇਹਦੇ ਨਾਲ ਤੂੰ ਐਵੇਂ ਕਰੀ। ਹਾਂ,
ਹੁਣ ਆਪ ਤਾਂ ਦੁੱਧਾਂ 'ਚ ਪੱਤੀਆਂ ਪਾ ਪਾ ਕੇ ਦਿੰਦੇ ਆ, ਸੇਵਾ ਕਰਦੀ ਇੱਥੇ ਮੈਂ ਥੱਕਦੀ ਆ, ਬੁੜੀ ਸਾਡੀ ਕੋਈ ਕੰਮ ਕਰਦੀ ਆ?
ਫਿਰ ਲੈ ਲਈ ਹੁਣ ਸਾਰਾ ਕੁਝ ਕਰਤੀ ਢੱਠੀ ਪਿਆ ਪਿਆ ਦੁੱਧ।
ਹਾਂ, ਕੁਛ ਨਹੀਂ ਦਿੰਦੇ। ਪੋਤੀ ਕੀ ਲੱਗਦੀ ਆ ਬੇਬੇ? ਜੇ ਲੱਗਦੀ ਹੁੰਦੀ ਪੋਤੀ ਦਾ ਤਾਂ ਜਿੱਦੇ ਵਿਆਹ ਕਢਾਇਆ ਸੀ ਓਦੀ ਕਹਿ ਦਿੰਦੀ ਸੀ ਆ ਲੈ ਭਾਈ ਆ ਪੋਤੀ ਦੇ ਨਿਮਿੱਤਾ ਆ ਦੋਤੀ ਦੇ ਨਿਮਿੱਤਾ।
ਹਾਂ, ਉਹਦੀ ਵੰਡ ਕੇ ਦੇ ਦਿੰਦੀ ਉਹ। ਚੱਲ ਆ ਜਾ, ਆਪਾਂ ਵੇਖੀਏ ਕੀ ਕਰੀ ਜਾਂਦੇ ਆ।
ਚੱਲ ਆ ਜਾ ਦੇਖ ਲੈਨੇ ਆ।
ਚਾਹ ਦਾ ਕਿਹਾ ਸੀ ਕਿਹੜੇ ਵੇਲੇ ਦਾ, ਹਜੇ ਤੱਕ ਕੋਈ ਬੌੜੀ ਨਹੀਂ।
ਬੇਬੇ ਕੀ ਰੌਲਾ ਜਿਹਾ ਪਾਈ ਜਾਂਦੀ ਆ ਘਰੇ ਤੂੰ?
ਆ ਜਾ ਪੁੱਤ, ਬਹਿ ਜਾ। ਮੈਂ ਤਾਂ ਕੁਛ ਰੌਲਾ ਨਹੀਂ ਪਾਇਆ ਪੁੱਤ, ਕੀ ਹੋ ਗਿਆ?
ਲੈ ਤੂੰ ਕਹਿੰਦੀ ਆ ਕਿ ਮੈਂ ਰੌਲਾ ਨਹੀਂ ਪਾਇਆ, ਉਹ ਦੋਨੇ ਉੱਥੇ ਦੋਨੇ ਬਾਹਰ ਤੇ ਖੜੀਆਂ ਦੋਨੇ ਲੜੀ ਜਾਂਦੀਆਂ ਸੀ ਮਾਮਾ ਧੀਆਂ।
ਬੇ ਭਾਈ, ਆ ਤੇਰੀ ਸੱਸ ਦਾ ਤਾਂ ਇਹੀ ਕੰਜਰਖਾਨਾ ਹੈ, ਉਹੀ ਬਗੈਰ ਮਤਲਬ ਤੂੰ ਇਹਦੇ ਕੰਨ ਭਰੀ ਜਾਊ, ਬਗੈਰ ਮਤਲਬ ਤੂੰ ਹੀ ਬੋਲੀ ਜਾਣਗੀਆਂ।
ਮੈਨੂੰ ਤਾਂ ਬੇਬੇ ਐਂ ਕਹਿੰਦੀ ਸੀ, ਕਹਿੰਦੀ ਹੈ ਕਿ ਤੇਰੀ ਮਾਂ ਕਹਿੰਦੀ ਹੈ ਭਾਈ ਮੈਂ ਤਾਂ ਜਿਹੜਾ ਸੋਨਾ ਕੱਪਾ ਪਿਆ ਮੇਰੇ ਕੋਲੇ, ਮੈਂ ਤਾਂ ਆਪਦੀ ਦੋਤੀ ਨੂੰ ਦੇਊ ਸਾਰਾ ਕੁਝ।
ਉਹ ਤਾਂ ਫਿਰ ਭਾਈ ਪੁੱਤ ਪਾਲੀ ਤੈਨੂੰ ਪਤਾ ਹੀ ਹੈ, ਹੁਣ ਮੈਂ ਦੋਤੀ ਨੂੰ ਦੇਵਾਂਗੀ, ਨਾਨਕ ਛੱਕ ਭਰਾਂਗੇ।
ਹਾਂ ਬੇਬੇ, ਨਾਨਕ ਚੱਕ ਤਾਂ ਆਪਾਂ ਭਰਾਂਗੇ, ਵਧੀਆ ਭਰ ਕੇ ਆਵਾਂਗੇ ਆਪਾਂ।
ਤੇ ਫਿਰ ਹੁਣ ਮੇਰੇ ਕੋਲੇ ਜਿਹੜਾ ਸਿਉਣਾ ਹੈਗਾ ਦੱਸ ਉਹਦਾ ਮੈਂ ਹੁਣ ਕਰਾਂ ਕੀ? ਉਹ ਤਾਂ ਮੈਂ ਹੁਣ ਕੁੜੀ ਵਾਸਤੇ ਹੀ ਰੱਖਿਆ ਹੈ।
ਉਹ ਬੇਬੇ ਉਹ ਤਾਂ ਤੇਰੀ ਗੱਲ ਠੀਕ ਆ, ਸਮਝ ਗਿਆ ਮੈਂ ਵੀ ਕੁੜੀ ਵਾਸਤੇ ਰੱਖਿਆ ਹੈ। ਹੁਣ ਆਪਣੇ ਕੋਲੇ ਸੱਤ ਅੱਠ ਤੋਲੇ ਸੋਨੇ ਦੇ ਆ ਗਏ, ਉਹ ਆਪਾਂ ਦੋ ਦੋ ਤਰ੍ਹਾਂ ਚ ਵੰਡ ਲਾਂਗੇ, ਕੁਛ ਆਪਾਂ ਆਪਾਂ ਰਮਨ ਤੇ ਲਾ ਦਾਂਗੇ, ਕੁਛ ਆਪਾਂ ਦੂਜੀ ਤੇ ਲਾ ਦਾਂਗੇ, ਦੋਨਾਂ ਕੁੜੀਆਂ ਤੇ ਲਾ ਦਾਂਗੇ ਅੱਧੇ ਅੱਧੇ।
ਪੁੱਤ, ਇਹ ਤਾਂ ਗੱਲ ਠੀਕ ਹੈ ਤੇਰੀ। ਆ ਦੇਖ ਭਾਈ, ਜਿਹੜਾ ਮੇਰੇ ਕੁਛ ਪਾਇਆ ਇਹ ਤਾਂ ਤੁਹਾਡੇ ਕੋਲ ਹੀ ਰਹੂਗਾ ਮੇਰੇ ਮਰੀ ਤੋਂ ਬਾਅਦ ਹੈ। ਉਹਨੂੰ ਤਾਂ ਜਿਹੜਾ ਮੈਂ ਹੱਥ ਨਾਲ ਦੇ ਜੂੰਗੀ ਉਹੀ ਦਿੱਤਾ ਜਾਊਗਾ ਕੁੜੀ ਨੂੰ ਤਾਂ। ਹੁਣ ਤੂੰ ਦੇਖ ਲੈ।
ਓਏ ਉਹ ਤਾਂ ਤੇਰੀ ਗੱਲ ਮਾਂ ਠੀਕ ਆ, ਤੂੰ ਐਂ ਕਰ, ਜਿਹੜਾ ਤੂੰ ਆਪਦਾ ਸਿਉਣਾ ਪਾ ਕੇ ਰੱਖਣਾ ਉਹ ਤਾਂ ਤੂੰ ਦੇਖ ਪਾ ਕੇ ਰੱਖਣਾ ਹੀ ਆ ਆਪਦਾ, ਠੀਕ ਆ? ਜਿਹੜਾ ਦੂਜਾ ਬਚਦਾ ਉਹ ਤੂੰ ਦੋਨਾਂ ਨੂੰ ਅੱਧੋ ਅੱਧ ਕਰ ਦੇ, ਨਾਲ ਤਾਂ ਤੈਨੂੰ ਲੋਕ ਚੰਗਾ ਕਹਿਣਗੇ ਵੀ ਵਧੀਆ ਭਾਈ ਦੋਨਾਂ ਨੂੰ ਅੱਧਾ ਅੱਧਾ ਕਰਤਾ। ਜੇ ਹੁਣ ਤੂੰ ਕੱਲਾ ਦੋਤੀ ਨੂੰ ਪਾਤਾ ਤਾਂ ਫੇਰ ਤੈਨੂੰ ਪਤਾ ਇਹ ਕਦੋਂ ਦੋਨੇ ਡੌਂਡੀ ਪਿੱਟ ਦੇਣੀ ਆ ਤੇਰੀ ਸਾਰੇ ਪਿੰਡ 'ਚ।
ਡੌਂਡੀ ਤਾਂ ਪਾਲੀ ਪੁੱਤ, ਊਂ ਵੀ ਪਿੱਟ ਰੱਖੀ ਹੈ ਮੇਰੀ ਇਹਨਾਂ ਨੇ ਹੈ, ਜਦੋਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਮਾਵਾਂ ਧੀਆਂ। ਚੱਲ ਭਾਈ ਪੁੱਤ, ਜੇ ਤੂੰ ਕਹਿਣਾ ਕੋਈ ਨਾ, ਮੈਂ ਦੋਤੀ ਸਿਉਣਾ ਕਰਦਾ ਨਹੀਂ ਆ।
ਚੱਲ ਠੀਕ ਆ ਬੇਬੇ, ਤੂੰ ਮੰਨ ਗਈ, ਮੇਰਾ ਵੀ ਚਿੱਤ ਖੁਸ਼ ਹੋ ਗਿਆ।
ਹਾਂ,
ਚੰਗਾ ਹੁਣ ਤੂੰ ਇਹਨਾਂ ਨੂੰ ਅੱਧਾ ਅੱਧਾ ਸਿਆਣਾ ਕਰਦੀ, ਮੈਂ ਇਹਨਾਂ ਨੂੰ ਕਹਿ ਦਿੰਨਾ ਵੀ ਐਵੇਂ ਨਾ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਲਓ, ਬੇਬੇ ਠੀਕ ਕਹਿੰਦੀ ਆ ਵੀ ਅੱਧੋ ਅੱਧ ਕਰ ਦੂੰਗਾ।
ਚੰਗਾ ਪੁੱਤ, ਚੰਗਾ।
ਚੰਗਾ ਬੇਬੇ।
ਲੈ ਮਾਰਦੇ ਆ ਗੱਲਾਂ ਅਕੇ ਅੱਧੋ ਅੱਧ ਸਿਉਣਾ ਕਰਦੇ, ਮੈਂ ਤਾਂ ਇੱਕ ਮੁਰਕੀ ਨਹੀਂ ਦਿੰਦੀ ਮੁਰਕੀ, ਭਾਲਦੇ ਆ ਮੈਥੋਂ ਸਿਉਣਾ।